ਪਹੁੰਚੇ ਹੋ ਕਿ ਜਿਸ ਤਰੀਕੇ ਦੇ ਨਾਲ
कैसे हालात कैसे बनते जा रहे हैं, लोगों की मौत हो रही है, फिर भी कह रहे हैं कि स्टाफ भी पूरा है, कोई कमी नहीं है।
ਇਹ ਦੇਖੋ, ਮੇਰੇ ਤੋਂ ਪਹਿਲਾਂ ਸਰਦਾਰ ਪ੍ਰਗਟ ਸਿੰਘ ਜੀ ਨੇ ਬੜੇ ਵਿਸਤਾਰ ਦੇ ਨਾਲ ਜਿਹੜੀਆਂ ਕੁਰੀਤੀਆਂ ਹੋਈਆਂ, ਇਹ ਤਿੰਨ ਬਹੁਤ, ਮੈਂ ਤਾਂ ਕਹੂੰਗਾ, ਜ਼ਿੰਮੇਵਾਰ ਕਿਸੇ ਨਾ ਕਿਸੇ ਨੂੰ ਠਹਿਰਾਉਣਾ ਬਹੁਤ ਜ਼ਿੰਮੇਵਾਰੀ ਹੈਗੀ ਹੈ। ਐਂਡ ਜਿੱਥੇ ਸਟਾਫ ਦੀ ਗੱਲ ਹੈਗੀ ਹੈ, ਅਸੀਂ ਵਿਧਾਨ ਸਭਾ ਦੇ ਵਿੱਚ ਵੀ ਅਗਰ ਤੁਸੀਂ ਇਹਨਾਂ ਦੇ ਐਮਐਲਏ ਧਰਮਕੋਟ ਤੋਂ ਲਾਡੀ ਢੋਸ ਜੀ ਦੀ ਅਗਰ ਪਿਛਲੇ ਵਿਧਾਨ ਸਭਾ ਦੇ ਵਿੱਚ ਦੇਖੀ ਹੁੰਦੀ ਤਾਂ ਉਹਨਾਂ ਨੇ ਵੀ ਇਹ ਕਿਹਾ ਸੀਗਾ ਕਿ ਮੋਗੇ ਦੇ ਇਹ ਹਾਲਾਤ ਨੇ ਕਿ ਉਹ ਪਾਕਿਸਤਾਨ ਦੇ ਵਿੱਚ ਅਸੀਂ ਰਹਿੰਦੇ ਹੈਗੇ ਆ। ਸਟਾਫ ਦੀ ਕਮੀ ਤਾਂ ਬਹੁਤ ਵੱਡੀ ਕਮੀ ਹੈ, ਲੇਕਿਨ ਅਸੀਂ ਮੁੜ ਕੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਅਸੀਂ ਜੋ ਪ੍ਰੋਬਲਮ ਅੱਜ ਕ੍ਰੀਏਟ ਕਰਦੇ ਹਾਂ, ਹੋ ਜਾਂਦੀ ਹੈ, ਕੋਈ ਦੁਰਘਟਨਾ ਹੋ ਜਾਂਦੀ ਹੈ, ਸਿਰਫ ਫਿਰ ਉਹਦੇ ਉੱਤੇ ਗੱਲ ਕਰਨ ਜੋਗੇ ਹੁੰਦੇ ਆ। ਸਰਕਾਰ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪਲੈਨਿੰਗ the. And ਪਿਛਲੇ 3.5 ਸਾਲ ਤੋਂ ਲਗਾਤਾਰ ਜਦੋਂ ਦੀ ਇਹ ਸਰਕਾਰ ਆਈ ਹੈ ਤੇ 2 ਸਾਲ ਤੋਂ ਸਾਡੇ ਵਜ਼ੀਰ ਸਾਹਿਬ ਜਦੋਂ ਬਣੇ ਹੈਗੇ ਆ, ਸੈਣੀ ਸਾਹਿਬ, ਤੇ ਮੈਨੂੰ ਲੱਗਦਾ ਸਭ ਤੋਂ ਵੱਡੀ ਜਿਹੜੀ ਗਿਰਾਵਟ ਆਈ ਉਹ ਪਲੈਨਿੰਗ ਦੇ ਵਿੱਚ ਆਈ ਹੈ। ਐਂਡ ਭਾਵੇਂ ਉਹ ਜਲੰਧਰ ਸਿਵਲ ਹਸਪੀਟਲ ਦੇ ਵਿੱਚ ਹੋਵੇ ਜਾਂ ਕਿਤੇ ਵੀ ਕਿਸੇ ਵੀ ਹਸਪੀਟਲ ਦੇ ਵਿੱਚ ਹੋਵੇ, ਪਲੈਨਿੰਗ ਤੋਂ ਅਸੀਂ ਵਾਂਝੇ ਰਹਿ ਗਏ ਹੈਗੇ ਆ। ਇਹ ਸਿਰਫ ਜੋ ਅੱਜ ਪ੍ਰੋਬਲਮ ਕ੍ਰੀਏਟ ਹੋਈ ਹੈ ਉਹਨੂੰ ਸੋਲਵਿੰਗ ਦੇ ਉੱਤੇ ਹੈ, ਬਟ ਜ਼ਿੰਮੇਵਾਰੀ ਜ਼ਰੂਰ ਵਜ਼ੀਰ ਸਾਹਿਬ ਦੀ ਵੀ ਬਣਦੀ ਹੈ, ਲੇਕਿਨ ਉਹਦੇ ਨਾਲ ਹੈਲਥ ਸੈਕਟਰੀ ਸਾਹਿਬ ਦੀ ਵੀ ਬਣਦੀ ਹੈਗੀ ਹੈ। ਇਕੱਲੇ ਵਜ਼ੀਰ ਸਾਹਿਬ ਦੀ ਇਹ ਗਲਤੀ ਨਹੀਂ ਹੈਗੀ ਹੈ। ਐਂਡ ਮੇਰੀ ਫਿਰ ਗੁਜ਼ਾਰਿਸ਼ ਜਿਹੜੀ ਮੈਂ ਪਹਿਲਾਂ ਵੀ ਬੜੇ ਲੰਬੇ ਸਮੇਂ ਤੋਂ ਕਹਿ ਰਿਹਾ ਹੈਗਾ, ਸਾਨੂੰ ਸਭ ਤੋਂ ਵੱਡੀ ਪ੍ਰਾਥਮਿਕਤਾ ਜਿਹੜੀ ਹੈਗੀ ਹੈ ਹੈਲਥ ਕੇਅਰ ਸਿਸਟਮ ਨੂੰ ਤੇ ਐਜੂਕੇਸ਼ਨ ਸਿਸਟਮ ਨੂੰ ਬਿਹਤਰ ਕਰਨ ਦੀ ਹੈਗੀ ਹੈ। ਅੱਜ ਇਹ ਜਿਹੜਾ ਸਾਡਾ ਸਿਵਲ ਹਸਪੀਟਲ ਜਲੰਧਰ ਹੈ, ਇਹ ਮੈਡੀਕਲ ਕਾਲਜ ਦੇ ਵਿੱਚ ਕਨਵਰਟ ਹੋ ਸਕਦਾ। ਇਹਦੀਆਂ ਜਿਹੜੀਆਂ ਸਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ, ਬਟ ਸਾਡੇ ਵਿੱਚ ਨਾ ਤਾਂ ਉਹ ਪਲੈਨਿੰਗ ਹੈ ਤੇ ਨਾ ਅਸੀਂ ਇਹ ਕਰਨਾ ਚਾਹੁੰਦੇ ਹੈਗੇ ਆ। ਕਿਤੇ ਨਾ ਕਿਤੇ ਇਹ ਸਰਕਾਰ ਜਿਹੜੀ ਹੈਗੀ ਹੈ ਪ੍ਰਾਈਵੇਟ ਅਦਾਰੇ ਨੂੰ ਵਧਾਵਾ ਦੇਣ ਦੇ ਵਿੱਚ ਪੱਖ ਰੱਖਦੀ ਹੈਗੀ ਹੈ। ਐਂਡ ਉਹਦਾ ਅੱਜ ਜਿਹੜਾ ਹੈਗਾ, ਕੱਲ੍ਹ ਰਾਤ ਜਿਹੜੀ ਇਹ ਦੁਰਘਟਨਾ ਹੋਈ ਹੈ, ਉਹ ਸਾਫ਼-ਸਾਫ਼ ਹੈ
ਅੱਛਾ, ਲੱਗਦਾ ਹੈ ਜਿਸ ਤਰੀਕੇ ਦੇ ਨਾਲ 4 ਦਰਜੇ ਦਾ ਜਿਹੜਾ ਹੈਗਾ ਹੈ ਉਹ ਕਰਮਚਾਰੀ ਅਲਾਟ ਕੀਤਾ ਗਿਆ ਸੀਗਾ ਇਸ ਟਰੋਮਾ ਸੈਂਟਰ ਦੇ ਵਿੱਚ, ਕਿਤੇ ਨਾ ਕਿਤੇ ਉਸ ਚੀਜ਼ ਦੀ ਨੈਗਲੀਜੈਂਸੀ ਵੀ ਰਹੀ ਤੇ ਉਸ ਨੂੰ ਵੀ ਟੰਗਿਆ ਜਾਵੇਗਾ, ਲੱਗਦਾ ਹੈ ਕਿ ਕਿਤੇ ਨਾ ਕਿਤੇ ਵੀ।
ਜੀ। ਸਰ, ਇਹ ਸਰਕਾਰ ਦਾ ਹਮੇਸ਼ਾ ਹੀ ਇਹ ਰਿਹਾ ਹੈਗਾ ਕਿ ਜ਼ਰੂਰੀ ਇਹ ਹੈਗੀ ਹੈ ਕਿ ਜਿਹੜੀ ਪੋਸਟ ਜਿਹਦੇ ਵਾਸਤੇ ਬਣਦੀ ਹੈ, ਅਸੀਂ ਸਭ ਤੋਂ ਪਹਿਲਾਂ ਉਹ ਤਾਂ ਭਰੀਏ। ਮੈਂ ਤਾਂ ਲਗਾਤਾਰ ਵਿਧਾਨ ਸਭਾ ਦੇ ਵਿੱਚ ਵੀ ਐਂਡ ਤੁਹਾਡੇ ਰਾਹੀਂ ਵੀ ਇਹੀ ਗੱਲ ਕਹਿਣਾ ਹੈਗਾ ਕਿ ਸਾਨੂੰ ਜਿਹੜੀ ਇਹ ਮੁਫਤਖੋਰੀ ਦੀ ਜਿਹੜੀ ਅਸੀਂ ਰਵਾਇਤ ਪਾ ਲਈਏ ਤੋਂ ਦੂਰ ਹੋ ਕੇ ਸਾਡੀ ਜ਼ਿੰਮੇਵਾਰੀ ਹੈ ਕਿ ਜਿਹੜਾ ਸਰਕਾਰ ਦਾ ਐਜੂਕੇਸ਼ਨ ਅਦਾਰਾ ਹੈ, ਸਰਕਾਰ ਦਾ ਹੈਲਥ ਕੇਅਰ ਸਿਸਟਮ ਹੈ, ਇਹ ਦੋਨਾਂ ਨੂੰ ਬਿਹਤਰ ਕਰਨਾ ਹੈਗਾ, ਸੋ that ਇੱਕ ਤਾਂ ਸਾਡੇ ਜਿਹੜੇ ਆਮ ਤੇ ਗਰੀਬੀ ਰੇਖਾ ਤੋਂ ਥੱਲੇ ਲੋਕ ਹੈ, ਉਹਨਾਂ ਦੇ ਉੱਤੇ ਜਿਹੜਾ ਹੈਗਾ ਇਹ ਜਿਹੜਾ ਬੋਝ ਹੈ ਘਟਣਾ ਚਾਹੀਦਾ। ਸੈਕੰਡ ਆਫ ਆਲ, ਜ਼ਿੰਮੇਵਾਰੀ ਸਭ ਤੋਂ ਉੱਪਰੋਂ ਸ਼ੁਰੂ ਹੋਣੀ ਚਾਹੀਦੀ ਹੈ, ਟੌਪ ਤੋਂ।
ਟੌਪ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਹੈ, ਹੈਲਥ ਮਿਨਿਸਟਰ ਸਾਹਿਬ ਹੈ, ਸੈਕਟਰੀ ਹੈਲਥ ਹੈ। ਸੈਕਟਰੀ ਹੈਲਥ ਦੀ ਜਿਹੜੀ ਹੈਗੀ ਹੈ, ਉਹਦੀ ਐਡਮਿਨਿਸਟ੍ਰੇਟਿਵ ਇਨਕੁਆਇਰੀ ਹੋਣੀ ਚਾਹੀਦੀ ਹੈ, ਉਹਨਾਂ ਤੇ ਜੋ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਹੈ। ਹੈਲਥ ਮਿਨਿਸਟਰ ਸਾਹਿਬ ਨੂੰ ਜ਼ਿੰਮੇਵਾਰੀ ਲੈਂਦੇ ਹੋਏ, ਅੱਜ ਹੈੱਡ ਹੈ ਉਹ ਸਾਡੇ ਹੈਲਥ ਡਿਪਾਰਟਮੈਂਟ ਦੇ, he should have resigned last evening only. ਜਿਹੜੀ ਇਹਦੇ ਉੱਤੇ ਇਨਕੁਆਇਰੀਜ਼ ਹੈ, ਇਹਨੂੰ ਬਿਹਤਰ ਕਿੱਦਾਂ ਕਰਨਾ, ਇਹ ਬਾਅਦ ਦੀਆਂ ਗੱਲਾਂ ਹੈਗੀਆਂ। ਐਂਡ ਉਹ ਜਿਹੜਾ ਅੱਜ ਇੱਥੇ ਮੁਲਾਜ਼ਮ ਹੈ, ਉਹ ਮੁਲਾਜ਼ਮ ਦੇ ਉੱਤੇ ਜ਼ਰੂਰ ਉਹਦੀ ਜੋ ਬਣਦੀ ਕਾਰਵਾਈ ਉਹ ਜ਼ਰੂਰ ਹੋਣੀ ਚਾਹੀਦੀ ਹੈ, ਲੇਕਿਨ onus should be on from the top.
Sir, ਤੁਸੀਂ ਦੋਵੇਂ ਸੈਕਟਰਾਂ ਦੀ ਗੱਲ ਕੀਤੀ ਹੈ ਕਿ ਦੋਵੇਂ ਸੈਕਟਰ ਦੀ ਸਰਕਾਰ ਸਭ ਤੋਂ ਵੱਧ ਰੋਲ ਪਾਉਂਦੇ ਕਿ ਇਹਨਾਂ ਦੋ ਸੈਕਟਰ ਨੂੰ ਜੋ ਅਸੀਂ ਕੰਮ ਕੀਤਾ ਪੂਰੇ ਕਈ ਸਾਲਾਂ ਤੋਂ ਨਹੀਂ ਹੈ, ਤਾਂ ਤੇ ਫਿਰ ਉਹ ਦਾਅਵੇ ਕਿੱਥੇ ਨੇ?
ਸਰ ਦੇਖੋ, ਇਹ ਜਿਹੜੀ ਸਰਕਾਰ ਐਂਡ ਖਾਸ ਕਰਕੇ ਆਮ ਆਦਮੀ ਪਾਰਟੀ ਜਦੋਂ ਦੀ ਹੋਂਦ ਦੇ ਵਿੱਚ ਆਈ ਹੈ, ਇਹ ਸੋਸ਼ਲ ਮੀਡੀਆ ਦੀ ਪਾਰਟੀ ਹੈ। ਸੋਸ਼ਲ ਮੀਡੀਆ ਦੇ ਉੱਤੇ ਤਾਂ ਅੱਜ ਸਾਡੀ ਜ਼ਮੀਨੀ ਹਕੀਕਤ ਤੋਂ ਬਹੁਤ ਜ਼ਿਆਦਾ ਫਰਕ ਹੈ। ਸੋਸ਼ਲ ਮੀਡੀਆ ਤੇ ਤਾਂ ਇੰਜ ਜਾਪਦਾ ਕਿ ਅਸੀਂ ਦੁਬਈ ਤੋਂ ਵੀ ਅੱਗੇ ਚਲੇ ਗਏ ਹੈਗੇ ਆ, ਬਟ ਜੋ ਜ਼ਮੀਨੀ ਹਕੀਕਤ ਹੈ, ਇਹ ਜਿਹੜੀ ਦੁਰਘਟਨਾ ਹੋਈ ਹੈ, ਇਹ ਪਹਿਲੀ ਦੁਰਘਟਨਾ ਨਹੀਂ ਹੋਈ ਹੈ। ਤੁਸੀਂ ਲਗਾਤਾਰ ਵੀ ਕਵਰ ਕਰਦੇ ਆਏ ਹੋ, ਲਗਾਤਾਰ ਦੁਰਘਟਨਾਵਾਂ ਇੱਥੇ ਬਾਕੀ ਸ਼ਹਿਰਾਂ ਦੇ ਵਿੱਚ ਹੁੰਦੀਆਂ ਰਹੀਆਂ, ਲੇਕਿਨ ਇਸੀ ਕਰਕੇ ਕਿ ਜ਼ਿੰਮੇਵਾਰੀ ਕਿਸੇ ਨੂੰ ਵੀ ਜ਼ਿੰਮੇਵਾਰ ਨਹੀਂ ਠਹਿਰਾਇਆ ਗਿਆ ਐਂਡ ਇਹਦੇ ਉੱਤੇ ਕੋਈ ਵੀ ਸਟਾਪੇਜ ਨਹੀਂ ਲੱਗਿਆ। ਸੋ ਅੱਜ I think so ਇਹ ਪਹਿਲਾ ਸਟੈਪ ਇਹਨਾਂ ਨੂੰ ਜ਼ਰੂਰ ਲੈਣਾ ਚਾਹੀਦਾ ਹੈਗਾ ਕਿ ਕਿਸੇ ਨਾ ਕਿਸੇ ਨੂੰ ਜ਼ਿੰਮੇਵਾਰ ਠਹਿਰਾ ਕੇ, ਅਸੀਂ ਵੈਸੇ ਤਾਂ ਅਸੀਂ ਇਹ ਛੋਟੀ ਜਿਹੀ ਗੱਲ ਤੇ ਰਿਜ਼ਾਈਨ ਕਰਾ ਦਿੰਦੇ ਹੈਗੇ ਆ, ਬਟ ਜਦੋਂ ਐਡੀ ਵੱਡੀ ਜ਼ਿੰਮੇਵਾਰੀ ਗੱਲ ਹੈਗੀ, ਰੈਜ਼ਿਗਨੇਸ਼ਨ ਜ਼ਰੂਰ ਦੇਣਾ ਚਾਹੀਦਾ।
ਭਗਤ ਜੀ ਆਏ ਨੇ, ਉਹ ਕਹਿੰਦੇ ਸਾਰਾ ਕੰਮ ਠੀਕ ਹੈਗਾ, ਇਹ ਛੋਟੇ ਹੀ ਕੰਮ ਹੋਇਆ ਹੈਗਾ, ਸਭ ਕੁਝ ਦੇਖ ਲਿਆ ਟੀਚਰ ਹੈਗਾ, ਆਉਣ ਵਾਲੇ ਸਮੇਂ 'ਚ ਸੁਧਾਰ ਲਾਂਗੇ ਤੇ ਆਪਣੀ
ਜਿਸ ਪਰਿਵਾਰ ਦੇ ਵਿੱਚੋਂ ਬੰਦਾ ਚਲੇ ਜਾਂਦਾ ਹੈਗਾ, ਉਹਦੇ ਲਈ ਤਾਂ ਇਹ ਆਉਣ ਵਾਲੀ ਪੀੜ੍ਹੀ ਤੱਕ ਇੱਕ ਬਹੁਤ ਵੱਡਾ ਸਦਮਾ ਹੁੰਦਾ ਹੈਗਾ। ਦੇਖੋ, ਇਹੀ ਇਹਨਾਂ ਦੀ ਮਾਨਸਿਕ ਸੰਤੁਲਨ ਦਿਖਾਉਂਦਾ ਹੈਗਾ ਕਿ ਇਹ ਛੋਟੀ ਗੱਲ ਨਹੀਂ ਹੈਗੀ। ਮੈਂ ਕਹਿੰਦਾ ਜੀ, ਅਗਰ ਇਹਦੇ ਵਿੱਚ ਛੋਟੀ ਜਿਹੀ ਬਿਮਾਰੀ ਵੀ ਕਿਸੇ ਨੂੰ ਲੱਗ ਜਾਵੇ, ਅਗਰ ਕਿਸੇ ਨੂੰ ਇਨਫੈਕਟਡ ਬਲੱਡ ਵੀ ਚੜ੍ਹ ਜਾਂਦਾ, ਉਹ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਹੀ ਚੀਜ਼ ਕਰਕੇ ਸਾਡੇ ਬੱਚੇ ਇੱਥੋਂ ਪਲਾਇਨ ਕਰ ਰਹੇ ਆ ਕਿ ਤਿੰਨ ਬੰਦਿਆਂ ਦੀ ਇੱਥੇ ਮੌਤ ਹੋ ਜਾਂਦੀ ਹੈ, ਅਸੀਂ ਉਹਨੂੰ ਇੱਕ ਛੋਟੀ ਜਿਹੀ ਗੱਲ ਕਹਿ ਕੇ ਤੇ ਉਹਦੇ ਤੋਂ ਆਪਣਾ ਪੱਲੂ ਝਾੜ ਲਈਦਾ।
ਬਹੁਤ ਵੱਡੇ ਇਲਜ਼ਾਮ ਵੀ ਲੱਗ ਰਹੇ ਨੇ, ਤੁਸੀਂ ਅੱਜ ਪਹੁੰਚੇ ਹੋ,
ਬਾਈ ਨੇ ਉੱਪਰ ਕਰ ਲਿਆ ਨਾ।
ਦੇਖੋ, ਅਸਲੀ ਗੱਲ ਹੈ, ਇਹ ਸਰਕਾਰ ਜਿਹੜੀ ਹੈ ਨਾ, ਮੈਨੂੰ ਐ ਲੱਗਦਾ ਹੁੰਦਾ ਵੀ ਚਲੋ ਆਟੇ 'ਚ ਮਾੜਾ ਮੋਟਾ ਲੂਣ ਪਾ ਲਓ, ਪਰ ਇਹ ਤਾਂ ਲੂਣ ਹੀ ਗੁੰਨਣ ਲੱਗ ਪਏ। ਇਹਨਾਂ ਦਾ ਪਬਲਿਸਿਟੀ ਵੱਲ ਨੂੰ ਧਿਆਨ ਪੂਰਾ, ਅੱਛਾ ਕੰਮ ਵੱਲ ਨੂੰ ਬਿਲਕੁਲ ਧਿਆਨ ਹੈ ਨਹੀਂ। 90% ਮੈਂ ਕਹਿੰਦਾ ਕੰਮ ਕਰ ਲਓ, 10% ਪਬਲਿਸਿਟੀ ਵੀ ਕਰ ਲਓ, ਕੋਈ ਗੱਲ ਸਮਝ ਆਉਂਦੀ ਆ। ਲੇਕਿਨ ਇਹ ਤਾਂ 90 95 ਕੀ 100% ਪਬਲਿਸਿਟੀ ਤੇ ਹੀ ਆ, ਕਿਉਂਕਿ ਐਮਰਜੈਂਸੀ ਵਰਗੀਆਂ ਸਰਵਿਸਿਜ਼ ਦੇ ਵਿੱਚ ਵੀ ਜੇ ਆਕਸੀਜਨ ਦਾ ਬੰਦ ਹੋ ਜਾਣਾ, ਜੇ ਤੁਹਾਡੇ ਕੋਲ ਐਮਰਜੈਂਸੀ ਬੈਕਅਪ ਨਹੀਂ ਹੈ, ਤੇ ਸਰਕਾਰ ਤਾਂ ਕਹਿੰਦੀ ਅਸੀਂ ਦੋ ਹੀ ਕੰਮ ਕਰਦੇ ਹਾਂ, ਇੱਕ ਤਾਂ ਐਜੂਕੇਸ਼ਨ ਦਾ ਕਰਦੇ ਹਾਂ ਤੇ ਇੱਕ ਹੈਲਥ ਸਿਸਟਮ ਦਾ ਕਰਦੇ, ਬਾਕੀ ਤੇ ਆਪ ਹੀ ਮੰਨੀ ਜਾਂਦੇ ਵੀ ਅਸੀਂ ਕਰਦੇ ਹੀ ਨਹੀਂ ਹੈ।
ਤੇ ਲੇਕਿਨ ਉਹਨਾਂ ਦੋਨਾਂ ਦਾ ਇਹੋ ਜਿਹਾ ਜਲੂਸ ਨਿਕਲਿਆ ਆ ਵੀ ਦੇਖੋ ਕਿੰਨਾ ਵੱਡਾ ਨੁਕਸਾਨ, ਕਿਉਂਕਿ ਤਿੰਨ ਬੰਦਿਆਂ ਦਾ ਚਲੇ ਜਾਣਾ ਮੈਨੂੰ ਲੱਗਦਾ ਸਾਡੇ ਸਮਾਜ ਲਈ ਇੱਕ ਬਹੁਤ ਵੱਡਾ ਬਲੌਟ ਹੈ, ਕਿਉਂਕਿ ਹਰ ਜਿਹੜੀ ਹੈਗੀ ਆ ਜਿਹੜੀ ਜਾਨ ਆ ਉਹ ਕੀਮਤੀ ਆ। ਔਰ ਮੈਨੂੰ ਲੱਗਦਾ ਕਿ ਇਹ ਅਣਗਹਿਲੀ ਜਿਹੜੀ ਆ ਇਹਦੇ ਤੇ ਹਰ ਬੰਦਾ ਜਿਹੜਾ ਆ, ਜਿਹੜੀ ਵੀ ਇਹਦੇ 'ਚ ਜ਼ਿੰਮੇਵਾਰੀ ਆ, ਉਹਨੂੰ ਮੈਨੂੰ ਲੱਗਦਾ ਉਹਨੂੰ ਫਿਕਸ ਕਰਕੇ ਔਰ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਪ੍ਰਗਟ ਜੀ, 72 ਘੰਟੇ ਦਾ ਟਾਈਮ ਇਹਨਾਂ ਨੇ ਦਿੱਤਾ, ਕਹਿੰਦੇ 9 ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਹੈ, ਰਿਪੋਰਟ ਆਏਗੀ, ਜੇਕਰ ਅਧਿਕਾਰਿਕ ਤੌਰ ਤੇ ਵੀ ਕਿਸੇ ਦੀ ਗਲਤੀ ਨਿਕਲਦੀ ਹੈ ਤਾਂ ਕਾਰਵਾਈ ਹੋਏਗੀ। ਕਿਵੇਂ ਵੇਖਦੇ ਹੋ, ਲੱਗਦਾ ਤੁਹਾਨੂੰ ਵੀ ਪਰਿਵਾਰਾਂ ਨੂੰ ਇਨਸਾਫ ਮਿਲ ਪਾਊਗਾ?
ਨਹੀਂ ਨਹੀਂ, ਕਾਰਵਾਈ ਤਾਂ ਹੋਣੀ ਹੀ ਚਾਹੀਦੀ ਆ, but at the same time ਇਹ ਸਰਕਾਰ ਦੀ ਜ਼ਿੰਮੇਵਾਰੀ ਕੀ ਆ? ਇਹ ਸਰਕਾਰ ਦੀ ਜ਼ਿੰਮੇਵਾਰੀ ਇਹ ਆ ਕਿ ਹਾਂ ਵੀ ਜੇ ਐਮਰਜੈਂਸੀ ਦੇ ਵਿੱਚ ਵੀ ਜੇ ਉੱਥੇ 5 ਬੰਦੇ ਸੀ, ਜਿਹਦੇ ਵਿੱਚੋਂ ਮੈਨੂੰ ਲੱਗਦਾ ਕਿ ਆਕਸੀਜਨ ਦਾ ਪ੍ਰੈਸ਼ਰ ਘਟਿਆ ਹੋਊਗਾ, ਕਿਉਂਕਿ ਮੈਂ 2-4 ਡਾਕਟਰਸ ਨਾਲ ਗੱਲ ਕੀਤੀ ਆ, ਕਿਉਂਕਿ ਟੈਕਨੀਕਲੀ ਜੇ ਬੈਕਅਪ ਹੀ ਹੈ ਨਹੀਂ ਗੀ ਤਾਂ ਅਲਟੀਮੇਟਲੀ ਪੇਸ਼ੈਂਟ ਸਰਵਾਈਵ ਕਿਵੇਂ ਕਰ ਜਾਣਗੇ? ਔਰ ਦੁਨੀਆ ਦੇ ਉੱਤੇ ਬਹੁਤ ਘੱਟ ਦੇਸ਼ ਇਹੋ ਜਿਹੇ ਹੈਗੇ ਆ ਜਿਹੜੇ ਇਹੋ ਜਿਹੇ ਇਨਸੀਡੈਂਟ ਅੱਜ ਦੀ ਤਰੀਕ ਦੇ ਵਿੱਚ ਵੀ ਹੋ ਰਹੇ ਆ।
सर, काफ़ी समय जो फ्लो कम रहा ऑक्सीजन का 15 से 20 मिनट तक सूत्रों के मुताबिक, तो इनका कहना है कि 1 या 2 मिनट ही जो फ्लो कम हुआ था, इसी कारण वो।
समझे नहीं, 1 मिनट हो चाहे 2 मिनट हो, यार देखो जिंदगी तो कीमती है ना। अच्छा, सांस की क्या है कि अगर 5 सेकंड 10 सेकंड भी रुकना हो अगर आदमी, क्योंकि क्या है कि ऑक्सीजन पे कौन से मरीज हैं जिनका बिल्कुल जो इम्यून सिस्टम है वो वीक हो चुका है, उसको वेंटिलेटर के ऊपर लगाया हुआ है, उनके लिए तो 10 15 20 सेकंड ही बहुत है। तो ये तो
ਪ੍ਰਗਟ ਜੀ, ਇੱਕ ਸਵਾਲ ਹੈ। ਇੱਕ ਭਗਤ ਸਾਹਿਬ ਹੁਣੇ ਆਏ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਪਹਿਲੀ ਵਾਰ ਇਨਸੀਡੈਂਟ ਹੋਇਆ ਇਦਾਂ ਦਾ, ਹਸਪਤਾਲ ਟਿੱਚ ਹੈ ਪੂਰਾ, ਕੀਮੋਥੈਰੇਪੀ ਵਰਗੀਆਂ ਇੱਥੇ ਫੈਸਿਲਿਟੀਜ਼ ਮਿਲਦੀਆਂ ਪਈਆਂ।
स्टाफ भी की
ਹਾਂ, ਮੈਂ ਨੋਟ ਕਰ ਲਿਆ ਹੋਇਆ ਵੈ ਕਿ ਅੱਗੇ ਜਾ ਕੇ ਜਿਹੜਾ ਕਿ ਸਟਾਫ ਸਟੂਫ ਦੀ ਅਸੀਂ ਜਿਹੜੀ ਅੱਗੇ ਦਿੱਕਤ ਪੂਰੀ ਕਰ ਦਾਂਗੇ। ਇਸ ਵਕਤ ਆਏ ਨੇ, ਸਵਾਲ ਹੀ ਕਰ ਲਓ, ਪੁੱਛ ਹੀ ਲਓ ਸਾਰਾ ਕੁਝ।
ਨਹੀਂ ਨਹੀਂ, ਭਗਤ ਜੀ ਨੂੰ ਤਾਂ ਵਿਚਾਰਿਆਂ ਨੂੰ, ਮੈਂ ਤਾਂ ਉਹ ਭਗਤ ਜੀ ਹੈਗੇ ਆ, ਉਹਨਾਂ ਨੂੰ ਸਵਾਲ ਕਰਨ ਦਾ ਦੇਖੋ
ਪ੍ਰਗਟ ਜੀ, ਇੱਕ ਸਵਾਲ, ਉਹਨਾਂ ਦੀ ਗੱਲ ਨੂੰ ਸੀਰੀਅਸ ਨਾ ਲਈਏ।
ਨਹੀਂ ਨਹੀਂ, ਸਮਝੇ ਨਹੀਂ, ਇਹਨਾਂ ਦੇ ਕਿਸੇ ਮੰਤਰੀ ਦੀ ਗੱਲ ਨੂੰ ਕੋਈ ਸੀਰੀਅਸ ਨਾ ਲਓ, ਕਿਉਂਕਿ ਮੰਤਰੀ ਸਿਰਫ ਕਾਗਜ਼ੀ ਆ, ਇਹਨਾਂ ਦਾ ਚੀਫ ਮਿਨਿਸਟਰ ਕਾਗਜ਼ੀ ਆ। ਇਹ ਤਾਂ ਦਿੱਲੀ ਵਾਲਾ ਜੇ ਕੋਈ ਕੇਜਰੀਵਾਲ ਵਰਗਾ ਜਾਂ ਕੋਈ ਉਹੋ ਜਿਹਾ ਬੰਦਾ ਆਵੇ ਉਹਨੂੰ ਭਾਵੇਂ ਉਹ, ਲੇਕਿਨ ਉਹ ਢੀਠ ਹੀ ਇੰਨੇ ਹੋ ਚੁੱਕੇ ਆ।
ਪਰ ਪ੍ਰਗਟ ਜੀ, ਸਵਾਲ ਇਹ ਵੀ ਹੈ, ਫਲॉਜ਼ ਠੀਕ ਕਰਨ ਵਾਸਤੇ ਕਿ ਹੁਣ ਲੋਕਾਂ ਨੂੰ ਮਰਨਾ ਪਵੇਗਾ?
ਪ੍ਰਗਟ ਜੀ, ਸਵਾਲ ਲੈ ਲਓ।
ਯਾਰ ਮੈਂ ਕਹਿੰਦਾ ਬੇਸਿਕਲੀ ਦੇਖੋ ਅਲਟੀਮੇਟਲੀ ਤਾਂ ਸਾਡੇ ਤਰਾਸਦੀ ਆ, ਸਾਡੇ ਦੇਸ਼ ਦੀ, ਸਾਡੇ ਸੂਬੇ ਦੀ ਤਰਾਸਦੀ ਆ ਕਿ ਜਿਹੜਾ ਚੀਫ ਮਿਨਿਸਟਰ ਆ ਉਹ ਐਕਚੁਅਲੀ ਚੀਫ ਮਿਨਿਸਟਰ ਨਹੀਂ ਆ, ਜਿਹੜੇ ਮੰਤਰੀ ਆ ਉਹ ਐਕਚੁਅਲੀ ਮੰਤਰੀ ਨਹੀਂ ਆ। ਇਹਨਾਂ ਦੇ ਕਹੇ ਕੋਈ ਅਸਲੀ ਗੱਲ ਹੈ, ਕੋਈ ਡਿਸੀਜਨ ਇਹਨਾਂ ਦੇ ਕਹੇ ਹੁੰਦਾ ਹੀ ਨਹੀਂ ਹੈ।
ਹਸਪਤਾਲ ਦੀ ਡੈਥ ਦਾ ਮੇਨ ਕਾਰਨ ਤੁਸੀਂ ਕੀ ਮੰਨਦੇ ਹੋ?
ਮੈਂ ਤਾਂ ਕਹਿੰਦਾ ਨੈਗਲੀਜੈਂਸ ਤਾਂ ਬਹੁਤ ਵੱਡੀ ਆ, ਪਰ ਮੈਂ ਤਾਂ ਇਹਨਾਂ ਤੇ ਸਵਾਲ ਖੜੇ ਇਸ ਕਰਕੇ ਕਰਦਾ ਕਿ ਇਹਨਾਂ ਦੀ ਕੋਈ ਕੈਬਨਿਟ ਦਾ ਕੋਈ ਮੰਤਰੀ, ਕੋਈ ਚੀਫ ਮਿਨਿਸਟਰ ਜਿਹਦੀ ਕੋਈ ਗੱਲ ਕਿਤੇ ਮੰਨੀ ਜਾਂਦੀ ਹੋਵੇ, ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕੋਈ ਵੀ ਇਹੋ ਜਿਹਾ ਮੰਤਰੀ ਸੰਤਰੀ ਹੈਗਾ। ਅੱਛਾ, ਜਿਹੜੇ 95 96 ਇਹਨਾਂ ਦੇ ਐਮਐਲਏ ਉਹ ਗੁੰਗੇ ਆ। ਚਾਹੇ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਲਓ, ਚਾਹੇ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਕਿਹੜੀ ਦੀ ਗੱਲ ਕਰ ਲਓ, ਇਹ ਤਾਂ ਅਸਲੀ ਗੱਲ ਹੈ ਪਬਲਿਸਿਟੀ ਵਾਲੀ ਸਰਕਾਰ ਹੈਗੀ ਆ। ਹਾਂ, ਉਹ 1200 ਕਰੋੜ ਰੁਪਈਆ ਇਹਨਾਂ ਨੇ ਪਬਲਿਸਿਟੀ ਦਾ ਜ਼ਰੂਰ ਰੱਖ ਲਿਆ, ਜਿਹਦੇ ਵਿੱਚੋਂ ਮੈਨੂੰ ਲੱਗਦਾ 6-700 ਕਰੋੜ ਪੰਜਾਬ ਦੇ ਵਿੱਚ ਦਿੰਦੇ ਆ ਤੇ ਬਾਕੀ 5-700 ਕਰੋੜ ਜਿਹੜਾ ਬਾਹਰਲੇ ਸੂਬਿਆਂ 'ਚ।
ਪ੍ਰਗਟ, ਜਲੰਧਰ ਦਾ ਮੇਨ ਸਿਵਲ ਹਸਪਤਾਲ ਇੰਨਾ ਵੱਡਾ ਇਨਸੀਡੈਂਟ ਹੋਣਾ, ਮਿਨਿਸਟਰ ਸਾਹਿਬ ਕਈ ਵਾਰ ਇੱਥੇ ਦੌਰਾ ਕਰ ਚੁੱਕੇ ਨੇ ਤੇ ਟੈਕਨੀਕਲ ਵਾਰਡ ਇਸ਼ੂ ਆਇਆ, ਟੈਕਨੀਕਲ ਇਸ਼ੂ, ਟੈਕਨੀਕਲ ਵਾਰਡ ਦੇ ਵਿੱਚ ਹੀ ਦਰਜਾ 4 ਦਾ ਕਰਮਚਾਰੀ ਮੌਜੂਦ ਸੀਗਾ, ਟੈਕਨੀਕਲ ਵਾਰਡ ਦਾ ਕੋਈ ਬੰਦਾ ਨਹੀਂ ਸੀ ਪਾਰਟਿਕੂਲਰ।
ਮੈਂ ਤਾਂ ਕਹਿੰਦਾ ਇਹਨਾਂ ਨੂੰ
ਕਿਸ ਤਰ੍ਹਾਂ ਦੇ ਇਹਨੂੰ?
ਸਟਾਫ ਦੀ ਬਹੁਤ ਕਮੀ ਹੈ।
ਲੱਗਦਾ ਉਹਨਾਂ ਨੂੰ।
ਦੇਖੋ, ਇਹਨਾਂ ਨੇ ਨਾ ਗਾਂਹ ਇਲੈਕਸ਼ਨ ਨਹੀਂ ਕਿਸੇ ਨੇ ਲੜਨੀ। ਇਹਨਾਂ ਦੇ 95 96 ਆ। ਭਗਤ ਜੀ ਤਾਂ ਬਿਲਕੁਲ ਦੇਖੋ, ਇਹ ਭਗਤ ਆ ਵਿਚਾਰੇ, ਇਹਨਾਂ ਦਾ ਕੀ, ਆਪਾਂ ਇਹਨਾਂ ਦਾ ਕਸੂਰ ਹੀ ਨਹੀਂ ਕੱਢ ਸਕਦੇ ਕਿਉਂਕਿ ਇਹਨਾਂ ਦੇ ਪੱਲੇ ਹੀ ਕੁਝ ਨਹੀਂ ਹੈਗਾ।
ਠੀਕ
ਤੁਸੀਂ ਕਰੈਕਟਿਵ ਮੈਜਰਸ ਕੀ ਸੁਜੈਸਟ ਕਰਦੇ ਹੋ after the three deaths yesterday?
ਨਹੀਂ, ਦੇਖੋ, ਅਲਟੀਮੇਟਲੀ ਕਰੈਕਟਿਵ ਮੈਜਰ, ਜਿਹੜੀਆਂ ਜਾਨਾਂ ਚਲੇ ਗਈਆਂ, ਅਲਟੀਮੇਟਲੀ ਤਾਂ ਉਹ ਕੀਮਤੀ ਜਾਨਾਂ ਹੈਗੀਆਂ। ਆਉਣ ਵਾਲੇ ਸਮੇਂ ਲਈ ਤਾਂ ਇਹ ਕਮਿਸ਼ਨ ਬਣਾ ਦੇਣਗੇ, ਹੋਰ ਕਮੇਟੀ ਬਣਾ ਦੇਣਗੇ, ਇੱਕ ਸਬ ਕਮੇਟੀ ਬਣਾ ਦੇਣਗੇ। ਸਰਕਾਰਾਂ, ਸੱਚੀ ਗੱਲ ਆ, ਇਹ ਇੰਨੀ ਸੈਂਸਿਟੀਵਿਟੀ ਨੂੰ, ਇਹ ਬਾਬਾ ਜੀ, ਇੰਨੀ ਸੈਂਸਿਟੀਵਿਟੀ ਨੂੰ ਬੇਸਿਕਲੀ ਲੈਂਦੀਆਂ ਹੀ ਨਹੀਂ ਹੈ।
Will the Congress take up this issue and will it send a request for more staff or equipment?
Definitely, definitely we will take it even in the Vidhan Sabha also, ਕਿਉਂਕਿ ਜਿੰਨਾ ਚਿਰ ਇਹਨਾਂ ਨੂੰ ਸੀਰੀਅਸ ਨਹੀਂ ਹੋਣਗੇ, ਕਿਉਂਕਿ ਮੈਂ ਫੇਰ ਕਹਿੰਦਾ ਇਹ ਇਲੈਕਟਡ ਸਰਕਾਰ ਨਹੀਂ ਹੈ, ਇਹ ਦਿੱਲੀ ਦੇ ਕੁਝ ਬੰਦਿਆਂ ਦੀ ਸਰਕਾਰ ਹੈ, ਇਹਨਾਂ ਦੇ ਆਪਣੇ ਪੱਲੇ ਨਹੀਂ ਹੈਗਾ ਕੁਝ ਵੀ।
What is the plan?
ਬਾਬਾ ਜੀ ਤੁਸੀਂ
ਸਰ, ਫਿਰ ਐਕਚੁਅਲ ਜ਼ਿੰਮੇਵਾਰੀ ਕਿਸ ਨੂੰ ਮੰਨਦੇ?
ਠੀਕ ਹੈ ਬਾਬਾ ਜੀ, ਬਾਬਾ ਜੀ,
ਕਿਉਂਕਿ ਚਲੋ ਇਨਸੀਡੈਂਟ ਹੋ ਗਿਆ, ਵਿਭਾਗੀ ਕਾਰਵਾਈ ਹੋ ਜਾਏਗੀ, ਥੱਲੇ ਕਿਸੇ ਲੈਵਲ ਤੇ।
ਐਕਚੁਅਲ ਜ਼ਿੰਮੇਵਾਰੀ ਤਾਂ ਦੇਖੋ ਹੈਲਥ ਮਿਨਿਸਟਰ ਘੱਟੋ ਘੱਟ ਇਹਦੇ ਲਈ ਜ਼ਿੰਮੇਵਾਰ ਹੈਗਾ, ਪਰ ਮੈਂ ਤਾਂ ਇਹ ਕਹਿਣ ਡਿਆ ਆ ਕਿ ਸਾਡੇ ਤਾਂ ਭਗਵੰਤ ਮਾਨ ਦੀ ਜ਼ਿੰਮੇਵਾਰੀ ਹੈ ਨਹੀਂਗੀ, ਕਿਉਂਕਿ ਅਸਲੀ ਗੱਲ ਹੈ ਉਹ ਵੀ ਉਹਨਾਂ ਕੋਲੋਂ ਵੀ ਸਾਈਨ ਕਰਾ ਕੇ ਫਾਈਲ ਅਲੱਗ ਰੱਖ ਲਈ ਜਾਂਦੀ ਆ। ਉਹ ਦਿੱਲੀ ਦੀ ਟੀਮ ਹੈਗੀ ਆ ਜਿਹੜੀ ਤੁਹਾਨੂੰ ਤੇ ਸ਼ਾਇਦ ਮੈਨੂੰ ਨਹੀਂ ਉਹ ਕਿਤੇ ਸਾਹਮਣੇ ਦਿਸਦੀ, ਪਰ ਐਕਚੁਅਲ ਪੰਜਾਬ ਨੂੰ ਅੱਜ ਉਹ ਚਲਾ ਰਹੇ ਨੇ।
ਹੈਲਥ ਮਿਨਿਸਟਰ ਰਾਤ 1 ਵਜੇ ਪਹੁੰਚੇ ਸੀ, ਉਹਨਾਂ ਨੂੰ ਸਵਾਲ ਕੀਤਾ ਗਿਆ ਸਟਾਫ ਵੱਲੋਂ, ਕਹਿੰਦੇ ਕੋਈ ਕਮੀ ਨਹੀਂ ਹੈਗੀ, ਪਰ ਸਟਾਫ ਜਿਹਦਾ ਇੱਥੇ ਗੱਲ ਕਰਦੇ ਆ ਉਹ ਕਹਿੰਦੇ ਸਟਾਫ ਦੀ ਬਹੁਤ ਕਮੀ ਹੈਗੀ।
ਐਕਚੁਅਲੀ ਅਸਲੀ ਗੱਲ ਹੈ, ਇਹ ਡਰਾਇਆ ਹੀ ਇੰਨਾ ਜਾਂਦਾ ਆ ਬਿਊਰੋਕਰੈਟ ਨੂੰ। ਅੱਜ ਦੀ ਤਰੀਕ ਦੇ ਵਿੱਚ ਕਿਸੇ ਬਿਊਰੋਕਰੈਟ ਨਾਲ ਤੁਸੀਂ ਆਫ the record ਗੱਲ ਕਰਕੇ ਦੇਖ ਲਓ। ਮੈਂ ਤਾਂ ਕਹਿੰਦਾ ਇਹ ਹਾਲਾਤ ਜਿਹੜੇ ਆ, ਈਵਨ ਕਿ ਐਮਰਜੈਂਸੀ ਵਾਲੇ ਹਾਲਾਤ ਆ, ਇਸ ਪੰਜਾਬ ਦੇ ਵਿੱਚ ਕੋਈ ਬਿਊਰੋਕਰੈਟ ਗੱਲ ਕਰਨ ਨੂੰ ਤਿਆਰ ਨਹੀਂ। ਮੈਂ ਕਹਿੰਦਾ ਇੰਨੇ ਨਪੁੰਸਕ ਹੋ ਗਏ ਸਾਡੇ ਬਿਊਰੋਕਰੈਟ ਵੀ ਜਿਹੜੇ ਇਸ ਗੱਲ ਨੂੰ ਗੱਲ ਕਰਨ ਨੂੰ ਤਿਆਰ ਨਹੀਂ ਹੈ। ਜਿਹੜੀਆਂ ਪ੍ਰੋਬਲਮਸ ਹੈਗੀਆਂ, ਮੈਂ ਨਹੀਂ ਕਹਿੰਦਾ ਜ਼ਿੰਦਗੀ ਦੇ ਵਿੱਚ, ਦੁਨੀਆ ਦੇ ਵਿੱਚ ਹਮੇਸ਼ਾ ਪ੍ਰੋਬਲਮਸ ਆਉਂਦੀਆਂ, ਪਰ ਉਹ ਸੋਲਵ ਤਾਂ ਹੁੰਦੀਆਂ ਜੇ ਉਹਦਾ ਕਿਤੇ ਨਾ ਕਿਤੇ ਡਿਸਕਸ਼ਨ ਕਰਕੇ ਉਹਦੇ ਸੋਲੂਸ਼ਨ ਵੱਲ ਨੂੰ ਅਸੀਂ ਤੁਰੀਏ।
ਠੀਕ ਠੀਕ।
ਠੀਕ ਬਾਬਾ ਜੀ, ਸਰ,
ਕੱਟ ਲਾ ਦਿਓ।
Sir, sir, sir.